ਮੇਰੇ ਵੀਰ ਮੈਨੂੰ ਕਾਫੀ ਫੋਨ ਕਰਦੇ ਨੇ ਬਈ, ਕਹਿੰਦੇ ਬਈ ਮੱਝ ਕਿਵੇਂ ਲਈਏ ਨਾ, ਵੀ ਮੱਝਾਂ ਮਹਿੰਗੀਆਂ ਨੇਗੀਆਂ, ਕਿੱਥੋਂ ਖਰੀਦੀਏ, ਵੀ ਪੰਜਾਬ ਚੋਂ ਖਰੀਦੀਏ ਕਿ ਬਾਹਰੋਂ ਖਰੀਦੀਏ। ਤੇ ਉਹਨਾਂ ਭਰਾਵਾਂ ਨੂੰ ਮੈਂ ਇੱਕ ਬੇਨਤੀ ਕਰਦਾਗਾ, ਤੇ ਜਿਹੜੇ ਫੇਸਬੁੱਕ ਰਾਹੀਂ ਲੋਕ ਵੀਡੀਓ ਵੇਚ ਰਹੇ, ਮੱਝਾਂ ਕੋਈ ਗਾਵਾਂ ਵੇਚ, ਕੋਈ ਵੀ ਵੇਚਦਾਗਾ, ਲੋਕਾਂ ਨੇ ਧੰਦਾ ਬਣਾਇਆ ਹੋਇਆਗਾ, ਪਰ ਉੱਥੋਂ ਤੁਹਾਨੂੰ ਜਿਹੜੀ ਸਸਤੀ ਮੱਝ ਆ ਤੁਹਾਨੂੰ ਉਹ ਨਹੀਂ ਮਿਲਦੀ ਹੈਗੀ। ਹਮੇਸ਼ਾ ਵੀਰੇ ਫਿਰ ਤੁਰ ਕੇ ਮੱਝ ਖਰੀਦਣੀ ਚਾਹੀਦੀ ਆ। ਹੁਣ ਅਸੀਂ ਹਰਿਆਣੇ 'ਚੋਂ ਵੀ ਮੱਝ ਖਰੀਦਦੇ ਆਂਗੇ, ਪੰਜਾਬ ਦੇ ਕੋਨੇ-ਕੋਨੇ 'ਚੋਂ ਵੀ ਮੱਝ ਖਰੀਦ ਕੇ ਲੈ ਕੇ ਆਉਣੇ ਆਂਗੇ, ਪਰ ਮੱਝ ਐ ਨਹੀਂ ਹੈਗੀ ਵੀ ਅੱਜ ਬਾਗੇ ਅੱਜ ਹੀ ਖਰੀਦ ਲੈ ਨਾ। ਘੱਟੋ ਘੱਟ ਇੱਕ ਮੱਝ ਨੂੰ ਦੇਖਣ ਪਰਖਣ ਦੇ ਵਿੱਚ ਘੱਟੋ ਘੱਟ 3 ਦਿਨ ਲੱਗ ਜਾਂਦੇ ਨੇ ਇੱਕ ਮੱਝ ਨੂੰ ਪਰਖਣ ਦੇ ਵਿੱਚ, ਕਿਉਂਕਿ ਵੀਰੇ ਇਹ ਇੱਕ ਇਹੋ ਜਿਹੀ ਚੀਜ਼ ਆ, ਕਿਉਂਕਿ ਕਿਸੇ ਦੇ ਕਿੱਲੇ ਤੇ ਕਿਵੇਂ ਹੁੰਦੀ ਆ ਮੱਝ ਤੇ ਇੱਕ ਦੂਸਰੇ ਦੇ ਕਿੱਲੇ ਤੇ ਜੇ ਕਿਵੇਂ ਬਣ ਜਾਂਦੀ ਆ। ਹੁਣ ਕਈ ਮੇਰੇ ਵੀਰ ਕਹਿੰਦੇ ਯਾਰ ਦੁੱਧ ਵੀ ਪਹਿਲਾਂ ਇੰਨਾ ਕਹਿੰਦੇ ਸੀਗੇ, ਹੁਣ ਸਾਡੇ ਆਪਣੇ ਘਰੇ ਆ ਕੇ ਵੀਰੇ ਘਟ ਗਈ ਦੁੱਧ। ਉਹ ਘਟਣ ਦਾ ਮੁੱਖ ਕਾਰਨ ਕੀ ਹੈ ਵੀਰੇ? ਜਿੱਥੋਂ ਤੂੰ ਮੱਝ ਖਰੀਦ ਕੇ ਲੈ ਕੇ ਆਉਣਾ, ਉੱਥੋਂ ਤੂੰ ਆਪ ਚੋ ਕੇ ਆ ਮੱਝ, ਅਗਲੇ ਦੇ ਸਾਹਮਣੇ ਚੋ ਨਾਲੇ, ਕਿਉਂਕਿ ਮੱਝ ਤਾਂ ਤੈਂ ਖਰੀਦਣੀ ਆ ਨਾ, ਤੇਰੇ ਹੱਥ ਪੈ ਕੇ ਕਿੰਨਾ ਦੁੱਧ ਦਿੰਦੀ ਆ ਤੂੰ ਉਹ ਦੇਖ। ਜੇ ਨਾ 14 ਲੀਟਰ ਕਹਿੰਦਾ, ਜੇ ਤੇਰੇ ਤੂੰ ਚੋ ਰਿਹਾਗਾ 12.5 ਜਾਂ 13 ਲੀਟਰ ਵੀ ਦੁੱਧ ਦੇਤਾ ਤਾਂ ਸਮਝ ਲੈ ਵੀ 14 ਹੈਗਾ, ਕਿਉਂਕਿ ਜਦ ਹੱਥ ਉੱਪਰਾ ਕਰ ਜਾਂਦੀ ਕਈ ਵਾਰ ਮੱਝ। ਕਈ ਮੇਰੇ ਵੀਰ ਕੀ ਕਰਦੇ ਨੇ, ਇੱਕ ਟਾਈਮ ਚੋ ਕੇ ਮੱਝ ਖੋਲ ਲਿਆਉਂਦੇ ਨੇ, ਤੇ ਅਗਲੇ ਦੀ ਕਿਉਂਕਿ ਬਕਾਊ ਕਰੀ ਹੁੰਦੀ ਆ ਬਈ, ਅਗਲਾ ਸਿਸਟਮ ਹਿਲਾਇਆ ਹੁੰਦਾ ਧਾਰ ਚੋਣ ਦਾ, ਦੁੱਧ ਵੱਧ ਦੇ ਦਿੰਦੀ, ਇੱਕ ਟਾਈਮ ਘੱਟ ਦੇ ਦਿੰਦੀ ਆ। ਘੱਟੋ ਘੱਟ ਜੇ ਮੱਝ ਖਰੀਦਣੀ ਆ ਵੀਰੇ, ਤਿੰਨ ਟਾਈਮ ਮੱਝ ਨੂੰ ਚੋਵੋ, ਤਿੰਨ ਟਾਈਮ। ਜਿਹੜਾ ਤੀਜਾ ਟਾਈਮ ਦੁੱਧ ਹੋਊਗਾ ਉਹ ਅਸਲੀ ਟਾਈਮ ਦੁੱਧ ਦਾ ਹੋਊਗਾ। ਫਿਰ ਤੇਰੇ ਘਰੇ ਆ ਕੇ ਮੱਝ ਦੇ ਦੁੱਧ ਨਹੀਂ ਘਟਾਊਗੀ। ਆਪਾਂ ਕਹਿੰਦੇ ਜੀ ਨਹੀਂ ਲਾਉਂਦੀ, ਜੀ ਦੀ ਗੱਲ ਨਹੀਂ ਹੁੰਦੀ ਵੀਰੇ, ਥੋੜਾ ਮੋਟੀ ਫਰਕ ਪੈਂਦਾ ਹੁੰਦਾ ਜੀ ਨਾਲ। 2 ਦਿਨ ਜੀ ਨਹੀਂ ਲਾਊਗੀ, ਤੀਜੇ ਦਿਨ ਜੀ ਲਾ ਕੇ ਮੱਝ ਦੁੱਧ ਆਟੋਮੈਟਿਕ 3-4 ਦਿਨਾਂ ਬਾਅਦ ਦੁੱਧ ਵੱਧ ਜਾਂਦੀ ਹੁੰਦੀ ਹੈ। ਜਿਹੜੇ ਮੇਰੇ ਵੀਰ ਕਹਿੰਦੇ ਨੇ ਹੁਣ ਹਫ਼ਤਾ ਹੋ ਗਿਆ, 20 ਦਿਨ ਹੋ ਗਏ ਮੱਝ ਖਰੀਦੇ ਨੂੰ, ਦੁੱਧ ਨਹੀਂ ਵਧੀ ਬਈ, ਉਹ ਤਾਂ ਫਿਰ ਤੂੰ ਗਲਤੀ ਤੇਰੀ ਹੈ, ਤੈਂ ਮੱਝ ਦੇਖ ਭਾਲ ਕੇ ਨਹੀਂ ਤੂੰ ਲੈ ਕੇ ਆਇਆ। ਜਦੋਂ ਮੱਝ ਖਰੀਦਦੇ ਹੋ ਬਈ, ਤੁਸੀਂ ਆਪ ਵੀ ਕੋਲ ਖੜ ਜਾਓ ਪਹਿਲਾਂ ਤੇ ਆਪ ਵੀ ਚੋ। ਜਿਹੜਾ ਮੱਝ ਧਾਰ ਚੋਂਦਾਗਾ ਉਹਨੂੰ ਕਹਿ ਵੀ ਤੂੰ ਚੋ ਆ ਕੇ, ਕਿਉਂਕਿ ਮੱਝ ਤੁਸੀਂ ਖਰੀਦਣੀ ਆ ਬਈ। ਜੇ ਤੁਹਾਡੇ ਘਰੇ ਅਗਲੇ ਦੇ 14 ਵੀ ਦਿੰਦੀ ਆ, ਜੇ ਤੇਰੇ ਘਰੇ ਆ ਕੇ 10 ਦਿੱਤਾ, ਫਿਰ ਉਹਨੂੰ ਮੈਂਸ ਨੂੰ ਖਰੀਦ ਕੇ ਵੀ ਤੂੰ ਕੀ ਕਰੇਗਾ? ਹਮੇਸ਼ਾ ਮੱਝ ਜੇ ਲੈਣ ਜਾਂਦੇ ਹੋ ਬਈ, ਘੱਟੋ ਘੱਟ ਤਿੰਨ ਟਾਈਮ ਚੋਵੋ ਤੇ ਨਾਲੇ ਖੁਦ ਚੋਵੋ। ਜਿਹੜਾ ਮੱਝ ਤੂੰ ਖਰੀਦ ਰਿਹਾ, ਤੇਰੇ ਘਰੇ ਕੌਣ ਚੋਊਗਾ, ਉਹਨੂੰ ਨਾਲ ਲੈ ਕੇ ਚੱਲ, ਕਹਦੇ ਵੀ ਚੋ ਧਾਰ ਹੁਣ।
ਫੇਰ ਫਾਇਦਾ ਗਾ ਮੱਝਾਂ ਖਰੀਦਣ ਦੇ ਵਿੱਚ। ਜੇ ਹੁਣ 14 ਅਗਲੇ ਦਿੰਦੀ ਆ, ਤੇਰੇ ਘਰੇ ਆ ਕੇ 11, 10, 11 ਤੋਂ ਨਹੀਂ ਵਧੀ, ਫਿਰ ਉਹ ਉਦੋਂ ਕਿਹੜਾ ਘਾਟਾ 3-4 ਲੀਟਰ ਦਾ ਇੱਕ ਦਿਨ ਦਾ, ਉਹ ਪੂਰਾ ਨਹੀਂ ਹੋਣਾ। ਫਿਰ ਆਪਾਂ ਕਹਿਣ ਲੱਗ ਜਾਂਦੇ ਬਈ ਯਾਰ ਵੀ ਮੱਝ ਦੁੱਧ ਨਹੀਂ ਵਧੀ। ਦੁੱਧ ਦੇ ਵਧਣ ਦੀ ਨਹੀਂ ਗੱਲ, ਗਲਤੀ ਤੇਰੀ ਹੈ ਇਹਦੇ ਵਿੱਚ। ਇਸ ਕਰਕੇ ਜੇ ਮੱਝ ਖਰੀਦੋਗੇ, ਦੇਖਭਾਲ ਕੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਕੇ, ਅਲੱਗ-ਅਲੱਗ ਤਰ੍ਹਾਂ ਦੇ ਵਿੱਚ ਪਿੰਡਾਂ 'ਚ ਜਾ ਕੇ ਫਿਰੋ, ਉੱਥੇ ਮੱਝ ਤੁਹਾਨੂੰ ਸਸਤੀ ਰੇਟ 'ਚ ਮਿਲ ਜੂਗੀ। ਦੂਜੀ ਗੱਲ, ਤਿੰਨ ਟਾਈਮ ਮੱਝ ਚੋਵੋ, ਸਵੇਰੇ, ਸ਼ਾਮ, ਅਗਲੇ ਦਿਨ ਫੇਰ ਸਵੇਰੇ, ਉਹੀ ਟਾਈਮ, ਇੱਕੋ ਟਾਈਮ ਤੇ। ਤੇ ਜਿਹਨੇ ਮੱਝ ਲੈਣੀ ਹੈ ਵੀਰੇ, ਤੂੰ ਮੱਝ ਚੋ ਫਿਰ ਆਪ ਜਾ ਕੇ, ਤਿੰਨੇ ਟਾਈਮ ਹੀ ਚੋ ਲਾ ਫਿਰ। ਕੋਈ ਗੱਲ ਨਹੀਂ ਜੇ ਲੱਤ ਮਾਰਦੀ ਆ, ਕੋਈ ਗੱਲ ਨਹੀਂ, ਤੇਰੇ ਘਰੇ ਤਾਂ ਨਹੀਂ ਆ ਕੇ ਲੱਤ ਮਾਰੂਗੀ, ਉੱਥੇ ਜਾ ਕੇ ਤੇਰਾ ਦੁੱਧ ਦਾ ਪਤਾ ਲੱਗ ਜੂ। ਫਿਰ ਤੇਰਾ ਜਿਹੜੇ ਪੈਸੇ ਲੱਗੇ ਤੈਨੂੰ ਦੁਖਣਗੇ ਤਾਂ ਨਹੀਂ, ਠੀਕ ਆ ਨਾ? ਆਲੂ ਕਹਿ ਦੇਗਾ ਬਈ ਆ ਦੇਖ ਤਿੰਨ ਟਾਈਮ ਚੋਈ ਜਾਗੀ ਮੈਂ ਮੱਝ, ਇੰਨੇ ਦੁੱਧ ਨਹੀਂ ਵਧੀ। ਇਸ ਕਰਕੇ ਬਈ ਹਮੇਸ਼ਾ ਮੱਝ ਖਰੀਦਣ ਜਾਓ, ਆਪ ਜਾਓ, ਆਪ ਲੈ ਕੇ ਆਓ, ਤੇ ਨਾਲ ਕਹਿਣ ਦਾ ਭਾਵ ਕੀ ਹੈ, ਖੁਦ ਚੋ ਕੇ ਆਓ, ਤਿੰਨ ਟਾਈਮ ਚੋਵੋ ਮੱਝ। ਫੇਰ ਜਿਹੜੀ ਤੇਰੀ ਮੱਝ ਆ, ਤੇਰੇ ਦੁੱਧ ਨਹੀਂ ਘਟੂਗੀ ਆ ਕੇ। 2 ਦਿਨ ਤੇਰੇ ਕਿੱਲੇ ਤੇ ਆ ਕੇ ਇੱਕ ਦੋ ਦਿਨ ਦੁੱਧ ਘਟੂਗੀ, ਐ ਨਹੀਂਗਾ ਵੀ 10 10, 15 15 ਦਿਨ ਦੁੱਧ ਘਟ ਜੂਗੀ, ਉਦੋਂ ਬਾਅਦ ਫੇਰ ਨਹੀਂ ਵਧਣਾ ਉਹਨੇ। ਤੇ ਕਿਹੜੀ ਮੱਝ ਖਰੀਦਣੀ ਚਾਹੀਦੀ ਹੈ, ਕਹਿਣ ਦਾ ਭਾਵ ਕੀ ਹੈ ਬਈ, ਮੱਝ ਹਮੇਸ਼ਾ ਤੀਜੇ ਚੌਥੇ ਸੂਏ ਜਿਹੜੀ ਮੱਝ ਖਰੀਦਣ 'ਚ ਫਾਇਦਾ ਹੁੰਦਾ, ਕਿਉਂਕਿ ਜੇ ਪਹਿਲੇ ਆਪਾਂ ਭਲੂਣ ਸੂ ਲੈਂਦੇ ਆਗੇ, ਉਹ ਥੋੜ੍ਹੀਆਂ ਜਿਹੀਆਂ ਕੌੜ ਹੋ ਜਾਂਦੀਆਂ ਨੇਗੀਆਂ, ਕਿਉਂਕਿ ਪਤਾ ਨਹੀਂ ਹੁੰਦਾ ਆਪਾਂ ਨੂੰ ਨਾ। ਤੇ ਤੀਜੇ ਚੌਥੇ ਸੂਏ ਜਿਹੜੀ ਡੰਗ ਵਾਲੀ ਹੁੰਦੀ ਹੈਗੀ, ਉਹ ਦੁੱਧ ਵਧੀਆ ਦਿੰਦੀ ਆ, ਪੂਰਾ ਦੁੱਧ ਦਿੰਦੀ ਹੈਗੀ ਮੱਝ, ਨਾਲੇ ਸੀਲ ਵੀ ਹੋ ਜਾਂਦੇ ਨੇ, ਖੜਨਾ ਵੀ ਕੱਟਰੂ ਲੈਣਾ ਵੀ ਉਹਨਾਂ ਨੂੰ ਆਉਂਦਾ ਹੁੰਦਾ ਗਾ। ਮੈਂ ਹਮੇਸ਼ਾ ਜਿਹੜੀਆਂ ਮੱਝਾਂ ਨੇ ਮੇਰੀਆਂ ਤੀਜੇ ਚੌਥੇ ਸੂਏ ਵਾਲੀਆਂ ਨੇ ਸਾਰੀਆਂ, ਤੇ ਬਾਕੀ ਜੇ ਘਰੇ ਝੋਟੇ ਨੇ ਉਹਦਾ ਅਲੱਗ ਗੱਲ ਆ, ਆਪਾਂ ਜਿਹੜੇ ਮੈਂ ਖਰੀਦ ਕੇ ਲੈ ਕੇ ਆਉਣਾ ਤੀਜੇ ਸੂਏ ਵਾਲੀ, ਚੌਥੇ ਸੂਏ ਵਾਲੀ, ਪੰਜਵੇਂ ਵਾਲੀ ਤੱਕ ਵੀ ਲੈ ਆਉਣਾ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਨੂੰ ਦੁੱਧ ਤੱਕ ਮਤਲਬ ਹੁੰਦਾ ਗਾ। ਇਸ ਕਰਕੇ ਜੇ ਮੱਝ ਖਰੀਦਣੀ ਵੀ ਦੇਖ ਭਾਲ ਕੇ ਘੋਖ ਕਰਕੇ ਨਾ ਆਪ ਜਾਓ, ਤੇ ਫੇਸਬੁੱਕਾਂ ਦੇ ਉੱਤੇ ਵੀਡੀਓ ਦੇਖ ਕੇ, ਤੇ ਉਹ ਤਾਂ ਤੁਹਾਨੂੰ ਆਟੋਮੈਟਿਕ ਮਹਿੰਗੀ ਮੱਝ ਮਿਲੂਗੀ ਵੀਰੇ। ਉਸ ਨੂੰ 10 15 10 15 ਹਜ਼ਾਰ ਰੁਪਏ ਤੁਹਾਨੂੰ ਸਸਤੀ ਮੱਝ ਜੇ ਤੁਸੀਂ ਲੈਣਾ ਚਾਹੁੰਦੇ ਹੋ, ਫਿਰ ਪਿੰਡਾਂ ਦੇ ਵਿੱਚ ਤੁਸੀਂ ਆਪ ਜਾਓ, ਮੋਟਰਸਾਈਕਲ ਚੱਕੋ, ਅੰਦਰ ਤੜਕੇ ਨਿਕਲ ਜਾਓ, ਤੁਹਾਨੂੰ ਘਰੇ ਮੱਝ ਮਿਲ ਜੂਗੀ, ਉਹ ਫਾਇਦਾ ਹੁੰਦਾ।